ਡਾਕਟਰ ਡੀ ਸੀ ਵਾਤਿਸ਼ ਦੀ ਰਚਨਾ ਪੰਜਾਬ ਖ਼ਾਲੀ ਹੋ ਰਿਹਾ। ਕੇਹੀ ਅਜੋਕੀ ਸਦੀ ਹੈ, ਪੰਜਾਬ ਖ਼ਾਲੀ ਹੋ ਰਿਹਾ। ਕੇਹੀ ਅਜੋਕੀ ਸਦੀ ਹੈ, ਪੰਜਾਬ ਖ਼ਾਲੀ ਹੋ ਰਿਹਾ। ਮਾਝਾ ਮਾਲਵਾ ਦੁਆਬ ਖ਼ਾਲੀ ਹੋ ਰਿਹਾ। ਕੇਹੀ ਅਜੋਕੀ ਸਦੀ ਹੈ, ਪੰਜਾਬ ਖ਼ਾਲੀ ਹੋ ਰਿਹਾ। ਮਾਝਾ ਮਾਲਵਾ ਦੁਆਬ ਖ਼ਾਲੀ ਹੋ ਰਿਹਾ। ਰੋਜ਼ ਪ੍ਰਵਾਸ ਕਰਦੇ ਨੇ ਢਾਈ ਸੌ ਜਵਾਨ, ਰੋਜ਼ ਪ੍ਰਵਾਸ ਕਰਦੇ ਨੇ ਢਾਈ ਸੌ ਜਵਾਨ। ਅਰਥਚਾਰੇ ਚੋਂ ਹਿਸਾਬ ਖ਼ਾਲੀ ਹੋ ਰਿਹਾ। ਖੜ੍ਹੇ ਹੋ ਰਹੇ ਨੇ ਸਵਾਲਾਂ ਦੇ ਸਵਾਲ, ਖੜ੍ਹੇ ਹੋ ਰਹੇ ਨੇ ਸਵਾਲਾਂ ਦੇ ਸਵਾਲ। ਉੱਤਰ ਪੱਤਰੀ ਚੋਂ ਇਸ ਦਾ ਜਵਾਬ ਖ਼ਾਲੀ ਹੋ ਰਿਹਾ। ਕਾਗਜ਼ੀ ਫੁੱਲਾਂ ਦੀ ਆਮਦ ਹੋ ਗਈ, ਕਾਗਜ਼ੀ ਫੁੱਲਾਂ ਦੀ ਆਮਦ ਹੋ ਗਈ। ਮਹਿਕੋਂ ਅਸਲੀ ਗੁਲਾਬ ਖ਼ਾਲੀ ਹੋ ਰਿਹਾ। ਸੋਚਦੇ ਸਾਂ ਬਣੇਗਾ ਰੰਗਲਾ ਪੰਜਾਬ, ਸੋਚਦੇ ਸਾਂ ਬਣੇਗਾ ਰੰਗਲਾ ਪੰਜਾਬ। ਲਿਆ ਸੀ ਜੋ ਖ਼ਵਾਬ ਖ਼ਾਲੀ ਹੋ ਰਿਹਾ। ਝੱਲ ਨਹੀਂ ਹੋਣੀ ਕਿਵੇਂ ਵੀ ਦੋਸਤੋ, ਕਰਜ਼ਿਆਂ ਦੀ ਤਾਬ ਖ਼ਾਲੀ ਹੋ ਰਿਹਾ। ਝੱਲ ਨਹੀਂ ਹੋਣੀ ਕਿਵੇਂ ਵੀ ਦੋਸਤੋ, ਕਰਜ਼ਿਆਂ ਦੀ ਤਾਬ ਖ਼ਾਲੀ ਹੋ ਰਿਹਾ। ਦੇਖਦੇ ਹਾਂ ਕਿਵੇਂ ਉੱਥੇ ਹੋਵੇਗਾ ਖੁਸ਼ਹਾਲ, ਦੇਖਦੇ ਹਾਂ ਕਿਵੇਂ ਉੱਥੇ ਹੋਵੇਗਾ ਖੁਸ਼ਹਾਲ। ਪੁੱਤ ਜੋ ਬਣਿਆ ਉਕਾਬ ਖ਼ਾਲੀ ਹੋ ਰਿਹਾ। ਕੇਹੀ ਅਜੋਕੀ ਸਦੀ ਹੈ, ਪੰਜਾਬ ਖ਼ਾਲੀ ਹੋ ਰਿਹਾ। ਮਾਝਾ ਮਾਲਵਾ ਦੁਆਬ ਖ਼ਾਲੀ ਹੋ ਰਿਹਾ, ਮਾਝਾ ਮਾਲਵਾ ਦੁਆਬ ਖ਼ਾਲੀ ਹੋ ਰਿਹਾ।